ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਪਿੰਡ ਟਹਿਣਾ ਵਿਖੇ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਸਜਾਇਆ ਗਿਆ। ਨਗਰ ਕੀਰਤਨ ਗੁਰਦੁਆਰਾ ਦਸ਼ਮੇਸ਼ ਪਿਤਾ ਤੋਂ ਸ਼ੁਰੂ ਹੁੰਦਾ ਹੋਇਆ ਗੁਰਦੁਆਰਾ ਬਾਬਾ ਜੀਵਨ ਸਿੰਘ ਅਤੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੁੰਦਾ ਹੋਇਆ ਗੁਰਦੁਆਰਾ ਦਸ਼ਮੇਸ਼ ਪਿਤਾ ਵਿਖੇ ਆ ਕੇ ਸਮਾਪਤੀ ਹੋਈ ਅਤੇ ਪਿੰਡ ਟਹਿਣਾ ਦੀ ਸਾਧ ਸੰਗਤ ਵੱਲੋਂ ਵੱਖ-ਵੱਖ ਜਗ੍ਹਾ ਤੇ ਸਾਧ ਸੰਗਤ ਲਈ ਲੰਗਰ ਦਾ ਉਪਰਾਲਾ ਕੀਤਾ ਗਿਆ। ਇਸ ਨਗਰ ਕੀਰਤਨ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਘੋੜੇ, ਹਾਥੀ ਅਤੇ ਬਾਜ ਵੀ ਪੇਸ਼ੀਆਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਬਾਰੇ ਸਾਧ ਸੰਗਤ ਨੂੰ ਚਾਨਣਾ ਪਾਇਆ। ਇਸ ਮੌਕੇ ਤੇ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਗੁਰਦੁਆਰਾ ਦਸ਼ਮੇਸ਼ ਪਿਤਾ ਦੇ ਗ੍ਰੰਥੀ ਅਤੇ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਗੁਰਪ੍ਰੀਤ ਪੱਕਾ ਦੀ ਇਹ ਰਿਪੋਰਟ।
ਨਾਮ ਅਨੇਕ ਸਰਬ ਸੁਖ ਪਾਇਆ। ਤੀਰਥ ਸਭ ਕੀ ਗਾਉ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ। ਬ੍ਰਹਮ ਜਬ ਪਾਏ ਦਇਆਲ, ਪਾਰ ਬ੍ਰਹਮ ਜਬ ਪਾਏ ਦਇਆਲ, ਪਾਰ ਬ੍ਰਹਮ ਜਬ ਪਾਏ ਦਇਆਲ, ਛੂਟੈ ਜੰਜਾਲ। ਕਹੋ ਨਾਨਕ ਕਉ ਛੂਟੈ ਜੰਜਾਲ। ਕਹੋ ਨਾਨਕ ਕਉ ਛੂਟੈ ਜੰਜਾਲ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ।
ਹੋਰ ਗੁਰਪ੍ਰੀਤ, ਕੀ ਹਾਲ ਆ?
ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਉ ਮੇਰੀ।
ਰੱਬੀ ਨੂਰ ਪਰਮਾਤਮਾ ਬਲੀ ਪੂਰਾ, ਰੱਬੀ ਨੂਰ ਪਰਮਾਤਮਾ ਬਲੀ ਪੂਰਾ, ਸੱਚੇ ਰੱਬ ਦਾ ਕਰਨ ਪਰ ਚਾਰ ਆਇਆ, ਸੱਚੇ ਰੱਬ ਦਾ ਕਰਨ ਪਰ ਚਾਰ ਆਇਆ ਹੋ।
ਰੱਬੀ ਨੂਰ ਪਰਮਾਤਮਾ ਬਲੀ ਪੂਰਾ, ਬਲੀ ਪੂਰਾ, ਬਲੀ ਪੂਰਾ। ਰੱਬੀ ਨੂਰ ਪਰਮਾਤਮਾ ਬਲੀ ਪੂਰਾ, ਸੱਚੇ ਰੱਬ ਦਾ ਕਰਨ ਪਾਰਾ ਚਾਰ ਆਇਆ, ਸੱਚੇ ਰੱਬ ਦਾ ਕਰਨ ਪਾਰਾ ਚਾਰ ਆਇਆ ਹੋ।
ਲੰਗਰ ਸਜਾਏ ਆ। ਸੋ ਭਾਈ, ਸਾਰੀਆਂ ਸੰਗਤਾਂ ਨੇ ਸ਼ਾਂਤਮਈ ਢੰਗ ਦੇ ਨਾਲ ਲੰਗਰ ਛਕਣਾ ਹੈ। ਮੈਂ ਕੱਲ ਵੀ ਭੋਗ ਵੇਲੇ ਬੇਨਤੀ ਕੀਤੀ ਸੀ ਵੀ ਭਾਈ ਆਪਣੇ ਮੋਬਾਈਲ, ਬਟੂਏ ਤੇ ਕਾਂਟੇ ਜੋ ਇਧਰ ਉਧਰ ਬੀਬੀਆਂ ਸਮਾਨ ਪਾਉਂਦੀਆਂ, ਉਹ ਭਾਈ ਆਪਦਾ ਸਮਾਨ ਸਪਾ।
ਭੀਖਣ ਸ਼ਾਹ ਨੇ ਹੱਸ ਕੇ ਕਿਹਾ ਕੋ, ਭੀਖਣ ਸ਼ਾਹ ਨੇ ਹੱਸ ਕੇ ਕਿਹਾ ਕੋ, ਅੱਜ ਧਰਤੀ ਤੇ ਆਪ ਕਰ ਤਾਰ ਆਇਆ, ਅੱਜ ਧਰਤੀ ਤੇ ਆਪ ਕਰ ਤਾਰ ਆਇਆ ਹੋ।
ਭੀਖਣ ਸ਼ਾਹ ਨੇ ਹੱਸ ਕੇ ਕਿਹਾ ਅੱਗੋਂ, ਭੀਖਣ ਸ਼ਾਹ ਨੇ ਹੱਸ ਕੇ ਕਿਹਾ ਅੱਗੋਂ, ਅੱਜ ਧਰਤੀ ਤੇ ਆਪ ਤਾਰ ਆਇਆ, ਅੱਜ ਧਰਤੀ ਤੇ ਆਪ ਕਰ ਤਾਰ ਆਇਆ ਹੋ।
ਨਬੀ ਕਾਲੋ ਪਾਵੇ ਗੁਰੂ ਕਾਲੋ, ਗੁਰੂ ਕਾਲੋ ਪਾਵੇ ਨਬੀ ਕਾਲੋ ਪਾਵੇ ਗੁਰੂ ਕਾਲੋ, ਪਟਨੇ ਵਿੱਚ ਅੱਜ ਸੱਚਾ ਅਵਤਾਰ ਆਇਆ, ਪਟਨੇ ਵਿੱਚ ਅੱਜ ਸੱਚਾ ਅਵਤਾਰ ਆਇਆ ਹੋ।
ਭਾਵੇਂ ਨਬੀ ਕਹਿ ਲੋ, ਭਾਵੇਂ ਗੁਰੂ ਕਹਿ ਲੋ, ਭਾਵੇਂ ਨਬੀ ਕਹਿ ਲੋ, ਭਾਵੇਂ ਗੁਰੂ ਕਹਿ ਲੋ, ਪਟਨੇ ਵਿੱਚ ਅੱਜ ਸੱਚਾ ਅਵਤਾਰ ਆਇਆ, ਪਟਨੇ ਵਿੱਚ ਅੱਜ ਸੱਚਾ ਅਵਤਾਰ ਆਇਆ ਹੋ।
ਉਹ ਜਿਹੜਾ ਪੰਜਾਂ ਪਿਆਰਿਆਂ ਨੂੰ ਦੁੱਧ ਪਿਆਉਣਾ ਨਾ, ਉਹ ਘਰੇ ਉਹ ਕਮੇਟੀ ਪਾ ਕੇ ਰੱਖ ਲੈਣਾ।
ਅੱਜ ਜੋ ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਕਿਸ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਤੇ ਕਿੱਥੇ ਜਾ ਕੇ ਸਮਾਪਤੀ ਹੋਣੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜਿਹੜਾ ਨਗਰ ਕੀਰਤਨ ਆ ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਗੁਰਦੁਆਰਾ ਦਸ਼ਮੇਸ਼ ਪਿਤਾ ਸਾਹਿਬ ਦੀ ਸਮੁੱਚੀ ਸਾਧ ਸੰਗਤ ਵੱਲੋਂ, ਟਹਿਣੇ ਨਗਰ ਦੀਆਂ ਸੰਗਤਾਂ ਵੱਲੋਂ, ਟਹਿਣੇ ਨਗਰ ਦੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਵੱਲੋਂ ਇਹ ਨਗਰ ਕੀਰਤਨ ਸਜਾਇਆ ਗਿਆ ਹੈ। ਇਸ ਨਗਰ ਕੀਰਤਨ ਦੇ ਵਿੱਚ ਦਲ ਪੰਥ ਬਾਬਾ ਬਿਧੀ ਚੰਦ, ਉਹਨਾਂ ਦੇ ਘੋੜੇ, ਹਾਥੀ, ਬਾਜ, ਹੋਰ ਅਨੇਕਾਂ ਕਰਤੱਵ ਵਿਖਾਉਣ ਵਾਸਤੇ ਗੱਤਕੇ ਵਾਲੇ ਸਿੰਘ ਪਹੁੰਚੇ ਆ। ਸੋ ਇਹ ਜਿਹੜਾ ਨਗਰ ਕੀਰਤਨ ਹੈ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਆਗਮਨ ਪੁਰਬ ਨੂੰ ਸਮਰਪਿਤ ਟਹਿਣੇ ਨਗਰ ਦੀਆਂ ਸੰਗਤਾਂ ਵੱਲੋਂ ਸਜਾਇਆ ਜਾ ਰਿਹਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਜੀ, ਅਸੀਂ ਨਗਰ ਕੀਰਤਨ ਨੂੰ ਵੀ ਜਿਹੜਾ ਹੈਗਾ ਉਹ ਪੁਰਾਤਨ ਤਰੀਕੇ ਦੇ ਨਾਲ ਸਜਾਇਆ ਹੈ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਇਹ ਬਾਣੀ ਤੇ ਬਾਣੇ ਦੇ ਨਾਲ ਜੁੜੇ, ਸ਼ਸਤਰਾਂ ਦੇ ਧਾਰਨੀ ਹੋਵੇ। ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਆ, ਇਹ ਪੁਰਾਤਨ ਮਰਿਆਦਾ ਦੇ ਅਨੁਸਾਰ ਗੱਤਕਾ ਖੇਡ ਰਹੇ ਆ ਸਿੰਘ। ਤੇ ਨੌਜਵਾਨਾਂ ਨੂੰ ਇਹੀ ਸੁਨੇਹਾ ਵੀ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ। ਜੋ ਪੰਥ ਪੰਜਾਬ ਹੈ ਉਹ ਨਸ਼ਿਆਂ ਦੇ ਵਿੱਚ ਜੁੜਦ ਰੁੜਦਾ ਜਾ ਰਿਹਾ ਹੈ ਤੇ ਸੰਗਤਾਂ ਵੱਲੋਂ ਲੱਖਾਂ ਰੁਪਈਆ ਖਰਚ ਕੇ ਵੱਡੇ ਮਹਾਨ ਉਪਰਾਲੇ ਕੀਤੇ ਜਾ ਰਹੇ ਹੈ। ਨੌਜਵਾਨਾਂ ਨੂੰ ਬੇਨਤੀ ਹੈ, ਜਿਹੜੇ ਉਪਰਾਲੇ ਆ ਭਾਈ ਤੁਹਾਡੇ ਵਾਸਤੇ ਕੀਤੇ ਜਾ ਰਹੇ ਹੈ ਜਾਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਕੀਤੇ ਜਾ ਰਹੇ ਹੈ, ਆਪਣਾ ਜੀਵਨ ਸੰਭਾਲੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਅੱਜ ਇਸ ਪਾਸੇ ਜਿਸ ਤਰ੍ਹਾਂ ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਮੈਂ ਗੁਰਵਿੰਦਰ ਸਿੰਘ ਸਰਪੰਚ, ਸਾਬਕਾ ਸਰਪੰਚ ਪਿੰਡ ਟਹਿਣਾ, ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ। ਬਾਕੀ ਅੱਜ ਗੁਰਦੁਆਰਾ ਦਸ਼ਮੇਸ਼ ਪਿਤਾ ਵੱਲੋਂ ਜੋ ਦਸ਼ਮੇ ਆਪਣਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ, ਉਹਦੇ ਸੰਬੰਧ ਵਿੱਚ ਮੈਂ ਇੰਨੀ ਕੁ ਬੇਨਤੀ ਸਾਰੀ ਸੰਗਤ ਨੂੰ ਕਰਨਾ ਚਾਹੁੰਦਾ, ਬੜਾ ਭਾਰੀ ਉਤਸ਼ਾਹ ਤੇ ਸਾਰੇ ਗੁਰਦੁਆਰਾ ਸਾਹਿਬ ਦੇ ਸਹਿਯੋਗ ਨਾਲ, ਪਿੰਡ ਦੇ ਸੰਗਤ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਬਹੁਤ ਭਾਰੀ ਨਗਰ ਕੀਰਤਨ, ਜਿਹਦੇ ਵਿੱਚ ਕਿ ਹਾਥੀ, ਘੋੜੇ, ਗੱਤਕਾ, ਸਾਰਾ ਸਾਜੋ ਸਮਾਨ ਜੋ ਜਾਹੋ ਜਲਾਲ ਖਾਲਸੇ ਦੇ ਨਗਰ ਕੀਰਤਨ ਦੇ ਵਿੱਚ ਹੁੰਦਾ, ਉਹਦੇ ਨਾਲ ਕੰਪਲੀਟ ਨਗਰ ਕੀਰਤਨ ਸਾਡੇ ਪਿੰਡ ਵਿੱਚ ਕੱਢਿਆ ਜਾ ਰਿਹਾ। ਔਰ ਮੈਂ ਸਮੁੱਚੀ ਸੰਗਤ ਦਾ ਧੰਨਵਾਦੀ ਹਾਂ, ਐਨ ਆਰ ਆਈ ਵੀਰਾਂ ਦਾ ਔਰ ਸਮੁੱਚੇ ਜਿੰਨੀ ਵੀ ਸੰਗਤ ਆ ਪਿੰਡ ਟਹਿਣੇ ਦੀ, ਉਹਨਾਂ ਦਾ ਧੰਨਵਾਦੀ ਹਾਂ। ਔਰ ਧੰਨਵਾਦੀ ਹਾਂ ਵੱਖ-ਵੱਖ ਪੜਾਵਾਂ ਤੇ ਮੈਨੂੰ ਲੱਗਦਾ ਸਾਡੇ ਪਕਵਾਨਾਂ ਦੀ ਗਿਣਤੀ ਨਹੀਂ ਹੋ ਰਹੀ, ਇੰਨੇ ਲੰਗਰ ਲੱਗੇ ਆ, ਕਿਤੇ ਵੀ ਮੰਨ ਲਓ ਕਿਤੇ ਕਮੀ ਨਹੀਂ ਆਈ। ਔਰ ਪ੍ਰਮਾਤਮਾ ਦੀ ਐਡੀ ਵੱਡੀ ਕਿਰਪਾ ਵਾਪਰ ਵਰਤੀ ਆ ਵੀ ਸਾਰੇ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਬੜੀ ਖੁਸ਼ੀ ਨਾਲ ਸਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ।
ਨੌਜਵਾਨ ਪੀੜ੍ਹੀ ਜਿਸ ਤਰ੍ਹਾਂ ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾਂਦੀ ਹੈ, ਕੀ ਮੈਸੇਜ?
ਜਿਹੜੇ ਨ- ਨਸ਼ਿਆਂ ਦੇ, ਹਾਂਜੀ, ਇਹ ਜਿਹੜੇ ਪ- ਪ੍ਰਕਾਸ਼ ਪੁਰਬ ਆ, ਮੰਨ ਲਓ ਇਹਦੇ ਨਾਲ ਫਰਕ ਬਹੁਤ ਪੈਂਦਾ ਨਸ਼ਿਆਂ ਦੇ ਸੰਬੰਧ ਵਿੱਚ। ਜਿਵੇਂ ਹੁਣ ਅੱਜ ਮੰਨ ਲਓ ਅਸੀਂ ਵੇਖਿਆ ਕਾਫੀ ਸੰਗਤ ਜਿਹੜੀ ਸੇਵਾ ਕਰਦੀ ਹੈ ਵਿੱਚ, ਉਹਨਾਂ ਨੇ ਪੱਗਾਂ ਬੰਨ੍ਹੀਆਂ। ਜੇ ਉਹ ਪੱਗਾਂ ਬੰਨ੍ਹੀਆਂ ਤੇ ਇੱਕ ਦਿਨ ਉਹ ਉਸ ਗੱਲ ਦਾ ਵੀ ਫਰਕ ਪੈਂਦਾ। ਸੋ ਕਹਿਣ ਦਾ ਮਤਲਬ ਜੇ ਗੁਰੂ ਲੜ ਲੱਗਦੇ ਆ, ਗੁਰੂ ਦੀ ਕਿਰਪਾ ਹੁੰਦੀ ਆ, ਮਹਾਰਾਜ ਉਹ ਤੇ ਬਖਸ਼ਿਸ਼ ਕਰਦਾ ਤੇ ਨਸ਼ੇ ਵਾਲੇ ਕੀ ਵੱਡੇ ਵੱਡੀਆਂ ਅਲਾਮਤਾਂ ਵੀ ਛੱਡੀਆਂ ਜਾ ਸਕਦੀਆਂ।